ਦਸ ਪੰਦਰਾਂ ਵੀਡੀਓ ਵਾਇਰਲ ਹੋਈਆਂ, ਫਿਰ ਮੈਨੂੰ ਥੋੜ੍ਹਾ ਕਰੇਜ਼ ਹੋ ਗਿਆ। ਫਿਰ ਥੋੜ੍ਹੇ ਥੋੜ੍ਹੇ ਕਹਿਣ ਲੱਗ ਪਏ, ਜਿੱਦਾਂ ਕਿਸੇ ਬਾਹਰ ਜਾਣਾ, ਉਹ ਕਹਿਣ ਲੱਗ ਪਏ ਕਿ ਮਤਲਬ ਉਹ ਵੇਖੋ ਮੁੰਡਾ ਉਹੀ ਆ, ਆਪਾਂ ਜਿਹਦੀ ਵੀਡੀਓ ਵੇਖੀ ਸੀ, ਉਹ ਆਣ ਕੇ ਮਿਲਣ ਲੱਗ ਪਏ। ਮੇਰੀ ਮੰਮਾ ਗਏ ਸੀ ਸਾਡੇ ਰਿਸ਼ਤੇਦਾਰਾਂ ਕੋਲ, ਉੱਥੇ ਦੇਖ ਕੇ ਆਏ ਸੀ ਇਹਨਾਂ ਨੂੰ, ਤਾਂ ਮੈਨੂੰ ਆਣ ਕੇ ਕਹਿਣ ਲੱਗ ਪਏ ਕਿ ਮੈਂ ਮਤਲਬ ਕਿ ਲੜਕੀ ਦੇਖ ਕੇ ਆਈ ਆ ਤੁਹਾਡੀ, ਮਤਲਬ ਉਹਦੇ ਨਾਲ ਵਿਆਹ ਕਰਨਾ। ਮੈਂ ਮੈਡਮ ਨੂੰ ਅਜੇ ਲਿਪਸਿੰਗ ਆਉਂਦੀ ਨਹੀਂ ਆ, ਨਾ ਇਹਨਾਂ ਨੂੰ ਅਜੇ ਮਤਲਬ ਕਿ ਵੀਡੀਓ ਬਣਾਉਣੀ ਆਉਂਦੀ ਆ, ਮਤਲਬ ਮੈਂ ਸਿਖਾਉਂਦਿਆਂ ਹੌਲੀ ਹੌਲੀ।
ਜੀ, ਕਿਤੇ ਲੋਕ ਇਹ ਤਾਂ ਨਹੀਂ ਕਹਿੰਦੇ ਕਿ ਵਿਹਲੇ ਕੰਮੀ ਲੱਗਾ ਪਿਆ, ਆਂਦੇ ਇਹ ਦੋ ਮਹੀਨੇ ਹੋ ਗਏ ਵਿਆਹ ਹੋਏ ਨੇ, ਵੋਟੀ ਵੀ ਆਪਣੇ ਇਸੀ ਕੰਮੇ ਲਾਤੀ?
ਨਹੀਂ ਸਰ, ਬਾਹਰੋਂ ਤੇ ਕੋਈ ਵੀ ਨਹੀਂ ਕਹਿੰਦਾ, ਸਾਡੇ ਪਿੰਡ ਦੇ ਬਹੁਤ ਮੱਚਦੇ ਆ। ਮਤਲਬ ਕਿ ਸਾਡੇ ਪਿੰਡ ਦੇ ਮੈਨੂੰ ਵੇਖ ਕੇ ਖੁਸ਼ ਨਹੀਂ ਹੈਗੇ, ਮਤਲਬ ਕਿ ਇਹ ਵੀਡੀਓ ਵੇਂਦਾ ਵਾ, ਇਹ ਮਤਲਬ ਕਿ ਬਣਾਉਂਦਾ ਵਾ, ਜਿੱਦਾਂ ਕਿ ਹੋ ਜਾਂਦਾ। ਹਾਂਜੀ।
ਕਹਿੰਦੇ ਕਿ ਨਹੀਂ ਜਾਣਾ, ਬਾਅਦ ਚੋਂ ਜਾਵਾਂਗੇ, ਤੁਸੀਂ ਇਕੱਲੇ ਚੱਲ ਜਾਓ, ਇਦਾਂ ਬਸ।
ਗੁੱਸਾ ਕਿੰਨਾ ਕੁ ਆਉਂਦਾ ਤੁਹਾਨੂੰ ਫਿਰ?
ਨਹੀਂ, ਗੁੱਸਾ ਨਹੀਂ ਆਉਂਦਾ, ਫਿਰ ਮੈਂ ਰੋਣ ਡੈ ਪੈਂਦੀ ਹਾਂ। ਹਾਂਜੀ, ਬਸ।
ਭਾਈ ਤੁਹਾਡੇ ਸ਼ਰਮਾਂਦੇ ਬਹੁਤ ਆ ਜੀ ਕੈਮਰੇ ਮੂਹਰੇ ਆਉਣ ਤੋਂ, ਹਜੇ ਤੁਸੀਂ ਕਹਿੰਦੇ ਹੋ ਕਿ ਮੈਂ ਵੀਡੀਓ ਬਣਾਉਣ ਤੇ ਲਾਣਾ ਇਹਨਾਂ ਨੂੰ।
ਨਹੀਂ ਸਰ, ਉਹ ਵੈਸੇ ਹੀ ਥੋੜਾ ਮੈਡਮ ਸਾਹਮਣੇ ਡੇ ਹੈ ਨਾ। ਹਾਂਜੀ, ਹੋਰ ਕੋਈ ਗੱਲ ਨਹੀਂ ਹੈਗੀ।
ਵੀਡੀਓ ਬਣਾਉਣ ਦਾ ਸ਼ੌਂਕ ਨਹੀਂ ਹਸਬੈਂਡ ਨੇ? ਹਜੇ ਦੋ ਮਹੀਨੇ ਵਿਆਹ ਹੋਏ ਨੇ, ਹਸਬੈਂਡ ਨੇ ਵੀਡੀਓ ਬਣਾਉਣ ਤੇ ਲਾਤਾ ਤੁਹਾਨੂੰ ਸੋਸ਼ਲ ਮੀਡੀਆ।
ਨਹੀਂ, ਪਹਿਲਾਂ ਇਹਨਾਂ ਨੂੰ ਸ਼ੌਂਕ ਸੀ, ਪਰ ਹੁਣ ਮੈਨੂੰ ਵੀ ਸ਼ੌਂਕ ਆ।
ਪਹਿਲੇ ਮੈਂ- ਇਹ ਹੁਣ ਮੈਨੂੰ ਆਪ ਦਿਖਾਉਂਦੀ ਹੁੰਦੀ ਕਿ ਮਤਲਬ ਕਿ ਮੈਂ ਆਪਾਂ ਆਹ ਵੀਡੀਓ ਬਣਾਈਏ, ਮਤਲਬ ਸੌਂਗ ਵੀਡੀਓ ਲੈ ਕੇ ਆਉਂਦੇ ਆ, ਆਪਾਂ ਆਹ ਬਣਾਉਣੀ ਹੁਣ।
ਬਾਈ ਜੀ, ਜਦੋਂ ਤੁਹਾਡੇ ਫੈਨਸ ਤੁਹਾਨੂੰ ਮਿਲਦੇ ਨੇ, ਕੀ ਕਹਿੰਦੇ ਨੇ ਤੁਹਾਨੂੰ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਨੇ ਫਿਰ?
ਸਰ, ਮੈਂ ਤੁਹਾਨੂੰ ਕਹਿੰਦਾ ਪਿਆ ਕਿ ਉਹ ਮੇਰੇ ਕੋਲ ਆਉਂਦੇ ਨੇ, ਮਤਲਬ ਹੱਥ ਹੁੱਥ ਮਿਲਾ ਕੇ ਜਾਂਦੇ ਨੇ, ਹਾਲ ਚਾਲ ਪੁੱਛ ਕੇ ਜਾਂਦੇ ਨੇ, ਤੇ ਬਾਕੀ ਮੈਨੂੰ ਪਿੰਡ ਚੋਂ ਕੋਈ ਨਹੀਂ ਸਰ ਸਪੋਰਟ ਕਰਦਾ। ਸਰ ਕਹਿੰਦੇ ਹੁੰਦੇ ਨਾ ਕਿ ਉਹ ਮਤਲਬ ਕਿ ਸੜਦੇ ਸਾਰੇ, ਜਿੱਦਾਂ ਕਿ ਹਨਾ ਜੀ, ਉਹ ਹਿਸਾਬ ਹੈ ਉਹਨਾਂ ਦਾ। ਹਾਂਜੀ, ਉਹ ਕੋਈ ਖੁਸ਼ ਨਹੀਂ ਹੈਗਾ, ਉਹਨਾਂ ਨੂੰ ਮੰਨ ਲਓ ਕੁਝ ਕਹਿਣਗੇ ਤਾਂ ਉਹਨਾਂ ਨੂੰ ਝੱਲਣਾ ਪੈਣਾ।
ਮੰਮੀ ਦੀ ਪਸੰਦ ਦੀ ਕੁੜੀ ਤਾਂ ਕਰਕੇ ਬਣਦੀ ਹੈ?
ਹਾਂਜੀ, ਉਹਨਾਂ ਨੇ ਪਸੰਦ ਕੀਤੀ ਸੀ, ਉਹ ਗਏ ਸੀ, ਤੁਹਾਨੂੰ ਦੱਸਿਆ ਸੀ, ਤੇ ਉਹ ਪਸੰਦ ਕਰ ਆਏ। ਮੈਨੂੰ ਉਹਨਾਂ ਨੇ ਫੋਟੋ ਘੱਲੀ ਸੀ ਇਹਨਾਂ ਦੀ ਵੀ ਕੁੜੀ ਦੇਖ ਲਈ ਤੇਰੇ ਲਈ, ਕਿ ਜੇ ਕਿਸੇ 'ਚ ਹੁਨਰ ਹੈਗਾ ਵਾ, ਕਿਸੇ ਵੀ ਮੰਨ ਲਓ ਕਿ ਕੋਈ ਵੀ ਹੈਗਾ, ਉਹਨੂੰ ਦਿਖਾਉਣਾ ਚਾਹੀਦਾ ਵਾ, ਕਰਕੇ ਵਿਖਾਉਣਾ ਚਾਹੀਦਾ ਵਾ, ਰੱਬ ਆਪੇ ਬਾਂਹ ਫੜਦਾ ਵਾ। ਹਾਂਜੀ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਜੋੜੀ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ। ਅਸੀਂ ਗੱਲ ਕਰ ਰਹੇ ਹਾਂ ਯੋਗਰਾਜ ਤੇ ਬਾਣੀ ਦੀ, ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਸਰ।
ਜੀ ਮੈਡਮ, ਤੁਹਾਡਾ ਵੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ।
ਜੀ ਬਾਈ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ, ਦੋਨਾਂ ਦੇ ਵਿੱਚੋਂ ਸੋਸ਼ਲ ਮੀਡੀਆ ਤੇ ਆਉਣ ਦਾ ਕਿਸ ਨੂੰ ਸ਼ੌਂਕ ਸੀ?
ਮੈਨੂੰ ਹੀ ਸੀ ਸਰ।
ਜੀ।
ਹਾਂਜੀ, ਦੋ ਦੋ ਸਾਲ ਹੋ ਗਏ ਆ।
ਜੀ।
ਹਾਂਜੀ, ਦੋ ਸਾਲ ਹੋ ਗਏ ਆ। ਮਤਲਬ ਕਿ ਯਾਰ ਦੋਸਤ ਹੀ ਸੀ ਮੇਰਾ, ਉਹਦੇ ਕੋਲ ਮਤਲਬ ਫੋਨ ਸੀ, ਅਤੇ ਅਸੀਂ ਇੱਦਾਂ ਹੀ ਮਤਲਬ ਬਾਹਰ ਬਾਹਰ ਕਿਤੇ ਘੁੰਮਣ ਗਏ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਮਤਲਬ ਆਪਾਂ ਵੀਡੀਓ ਬਣਾਈਏ, ਅਤੇ ਮੈਂ ਮਤਲਬ ਕਿ ਵੀਡੀਓ ਬਣਾਈ, ਕੰਸੈਪਟ ਵੇਖਿਆ, ਅਤੇ ਮੈਂ ਮਤਲਬ ਕਿ ਸ਼ਾਮ ਜਿਹੀ ਦਾ ਵੇਲਾ ਸੀ, ਮੈਂ ਪਾ ਤੀ ਇਸ ਕੁ ਵੇਲੇ। ਮੇਰੇ ਕੋਲ ਫੋਨ ਹੈਗਾ ਸੀ, ਛੋਟਾ ਸੀ, ਤੇ ਉਹ ਦੋ ਮਿਲੀਅਨ ਚੱਲ ਗਈ ਸੀ।
ਜੀ।
ਫਿਰ ਉਸ ਤੋਂ ਬਾਅਦ ਮੈਂ ਫਿਰ ਅਗਲੇ ਦਿਨ ਪਾਈ, ਮਤਲਬ ਕਿ ਫਿਰ ਮੈਨੂੰ ਲੱਗਾ ਕਿ ਚੱਲ ਗਈ ਆ, ਫਿਰ ਮੈਂ ਪਾਉਂਦਾ ਵਾਂ। ਮੈਂ ਫਿਰ ਪਾਈ, ਉਹ ਫਿਰ ਚੱਲ ਗਈ ਸਰ। ਮਤਲਬ ਵਾਇਰਲ ਹੋਣ ਲੱਗ ਪਈਆਂ ਫਿਰ ਫਿਰ ਮੈਂ ਹੌਲੀ ਹੌਲੀ ਬਣਾਉਂਦਾ ਰਿਹਾ। ਹਾਂਜੀ।
ਜੀ, ਜਦੋਂ ਪਹਿਲੀ ਵੀਡੀਓ ਵਾਇਰਲ ਹੋਈ ਸੀ, ਉਸ ਟਾਈਮ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀ? ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਸੀ?
<laughs> ਖੁਸ਼ੀ ਤਾਂ ਹੈਗੀ ਸਰ ਉਦੋਂ, ਪਰ ਮੇਰਾ ਥੋੜ੍ਹਾ ਕਰੇਜ਼ ਨਹੀਂ ਸੀ ਹੈਗਾ ਇੰਨਾ ਮਤਲਬ ਵੀਡੀਓ ਬਣਾਉਣ ਦਾ। ਫਿਰ ਜਦੋਂ ਵਾਇਰਲ ਹੋਈ, ਫਿਰ ਦਸ ਪੰਦਰਾਂ ਵੀਡੀਓ ਵਾਇਰਲ ਹੋਈਆਂ, ਫਿਰ ਮੈਨੂੰ ਥੋੜ੍ਹਾ ਕਰੇਜ਼ ਹੋ ਗਿਆ। ਫਿਰ ਥੋੜ੍ਹੇ ਥੋੜ੍ਹੇ ਕਹਿਣ ਲੱਗ ਪਏ, ਜਿੱਦਾਂ ਕਿਸੇ ਬਾਹਰ ਜਾਣਾ, ਉਹ ਕਹਿਣ ਲੱਗ ਪਏ ਕਿ ਮਤਲਬ ਉਹ ਵੇਖੋ ਮੁੰਡਾ ਉਹੀ ਆ, ਆਪਾਂ ਜਿਹਦੀ ਵੀਡੀਓ ਵੇਖੀ ਸੀ, ਉਹ ਆਣ ਕੇ ਮਿਲਣ ਲੱਗ ਪਏ ਅਤੇ ਫਿਰ ਸ਼ੌਕ ਪੈ ਗਿਆ ਫਿਰ।
ਜੀ, ਪਹਿਲੇ ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਸੀ, ਇਕੱਲਿਆਂ ਨੇ ਬਣਾਈ ਸੀਗੀ ਜਾਂ ਆਪਣੀ ਵਾਈਫ ਦੇ ਨਾਲ ਬਣਾਈ ਸੀ ਤੁਸੀਂ ਉਹ?
ਹਾਂਜੀ। ਨਹੀਂ, ਵਾਈਫ ਦੇ ਨਾਲ ਤਾਂ ਹੁਣ ਦੋ ਮੰਥ ਹੋਏ ਵਿਆਹ ਨੂੰ, ਸ਼ਾਦੀ।
ਅੱਛਾ, ਦੋ ਮੰਥ ਹੋਏ ਤੁਹਾਡੇ ਵਿਆਹ ਹੋਏ ਨੂੰ।
ਹਾਂਜੀ।
ਤੇ ਹੁਣ ਮੈਡਮ ਨਾਲ ਵੀ ਬਣਾਉਂਦੇ ਤੁਸੀਂ ਵੀਡੀਓ?
ਹਾਂਜੀ, ਹੁਣ ਮੈਂ ਮੈਡਮ ਨੂੰ ਅਜੇ ਲਿਪਸਿੰਗ ਆਉਂਦੀ ਨਹੀਂ ਆ, ਨਾ ਇਹਨਾਂ ਨੂੰ ਅਜੇ ਮਤਲਬ ਕਿ ਵੀਡੀਓ ਬਣਾਉਣੀ ਆਉਂਦੀ ਆ।
ਜੀ।
ਮਤਲਬ ਮੈਂ ਸਿਖਾਉਂਦਿਆਂ ਹੌਲੀ ਹੌਲੀ।
ਜੀ।
ਹਾਂਜੀ।
ਮੈਡਮ, ਜਦੋਂ ਪਹਿਲੀ ਵਾਰ ਤੁਸੀਂ ਵੀਡੀਓ ਬਣਾਈ ਸੀ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਤੁਹਾਨੂੰ?
ਬਹੁਤ।
ਜੀ।
ਹਾਂਜੀ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਮੇਰੇ ਤੋਂ ਮਤਲਬ ਕੁਛ ਨਹੀਂ ਸੀ ਹੋਣ ਡਿਆ।
ਜੀ।
ਹਾਂਜੀ।
ਜੀ, ਪਹਿਲੇ ਤੁਸੀਂ ਬਣਾਉਂਦੇ ਸੀਗੇ ਵੀਡੀਓ ਵਿਆਹ ਤੋਂ ਪਹਿਲੇ ਜੀ?
ਨੋ, ਨਹੀਂ।
ਜੀ ਜੀ love ਜਾਂ ਅਰੇਂਜ ਮੈਰਿਜ ਹੈ ਤੁਹਾਡੀ?
ਅਰੇਂਜ ਮੈਰਿਜ, ਹਾਂਜੀ।
ਅਰੇਂਜ ਮੈਰਿਜ ਹੈਗੀ ਆ। ਇਹ ਮੇਰੀ ਮੰਮਾ ਦੇ ਪਸੰਦ ਹੈਗੇ ਆ।
ਜੀ।
ਹਾਂਜੀ, ਮੇਰੀ ਮੰਮਾ ਗਏ ਸੀ ਸਾਡੇ ਰਿਸ਼ਤੇਦਾਰਾਂ ਕੋਲ, ਉੱਥੇ ਦੇਖ ਕੇ ਆਏ ਸੀ ਇਹਨਾਂ ਨੂੰ, ਤਾਂ ਮੈਨੂੰ ਆਣ ਕੇ ਕਹਿਣ ਲੱਗ ਪਏ ਕਿ ਮੈਂ ਮਤਲਬ ਕਿ ਲੜਕੀ ਦੇਖ ਕੇ ਆਈ ਆ ਤੁਹਾਡੀ, ਮਤਲਬ ਉਹਦੇ ਨਾਲ ਵਿਆਹ ਕਰਨਾ।
ਜੀ।
ਫਿਰ ਉਹਨਾਂ ਨੂੰ ਮੈਂ ਕਿਹਾ ਕਰ ਦਿਓ ਜਿੱਥੇ ਕਰਨਾ, ਜੇ ਤੁਹਾਡੇ ਪਸੰਦ ਆ ਤਾਂ ਫਿਰ ਮੇਰੇ ਵੀ ਪਸੰਦ ਆ।
ਜੀ। ਜਦੋਂ ਮੈਡਮ ਤੁਹਾਡਾ ਰਿਸ਼ਤਾ ਹੋਇਆ ਸੀ, ਤੁਹਾਨੂੰ ਪਤਾ ਸੀ ਤੁਹਾਡਾ ਹਸਬੈਂਡ ਵੀਡੀਓ ਬਣਾਉਂਦਾ ਵਾਇਰਲ ਹੈ?
ਨਹੀਂ, ਮੈਨੂੰ ਨਹੀਂ ਸੀ ਪਤਾ, ਮੈਂ ਪਹਿਲਾਂ ਵੀ ਨਹੀਂ ਸੀ ਦੇਖਿਆ ਇਹਨਾਂ ਨੂੰ।
ਇਹਨਾਂ ਕੋਲ ਫੋਨ ਨਹੀਂ ਸੀ ਹੈਗਾ, ਫੋਨ ਨਹੀਂ ਸੀ ਹੈਗਾ ਇਹਨਾਂ ਕੋਲ।
ਜੀ। ਜੀ।
ਹਾਂਜੀ, ਇਹਨਾਂ ਦੇ ਘਰ ਦੇ ਬਹੁਤ ਸ ਸਟਰੋਂਗ ਹੈਗੇ ਆ ਥੋੜ੍ਹੇ। ਹਾਂਜੀ।
ਜੀ। ਬਾਈ ਜੀ, ਕਿਤੇ ਲੋਕ ਇਹ ਤਾਂ ਨਹੀਂ ਕਹਿੰਦੇ ਕਿ ਵਿਹਲੇ ਕੰਮੀ ਲੱਗਾ ਪਿਆ, ਆਂਦੇ ਇਹ ਦੋ ਮਹੀਨੇ ਹੋ ਗਏ ਵਿਆਹ ਹੋਏ ਨੇ, ਵਹੁਟੀ ਵੀ ਆਪਣੇ ਇਸੀ ਕੰਮੇ ਲਾਤੀ?
ਨਹੀਂ ਸਰ, ਬਾਹਰੋਂ ਤਾਂ ਕੋਈ ਵੀ ਨਹੀਂ ਕਹਿੰਦਾ, ਸਾਡੇ ਪਿੰਡ ਦੇ ਬਹੁਤ ਮੱਚਦੇ ਆ।
ਜੀ।
ਮਤਲਬ ਕਿ ਸਾਡੇ ਪਿੰਡ ਦੇ ਮੈਨੂੰ ਵੇਖ ਕੇ ਖੁਸ਼ ਨਹੀਂ ਹੈਗੇ।
ਜੀ।
ਮਤਲਬ ਕਿ ਇਹ ਵੀਡੀਓ ਵੇਂਹਦਾ ਵਾ, ਇਹ ਮਤਲਬ ਕਿ ਬਣਾਉਂਦਾ ਵਾ, ਜਿੱਦਾਂ ਕਿ ਹੋ ਜਾਂਦਾ। ਹਾਂਜੀ, ਮੇਰੇ ਆਪਣੇ ਥੋੜ੍ਹੇ ਖੁਸ਼ ਆ, ਬਾਕੀ ਕੋਈ ਵੀ ਬਾਹਰੋਂ ਲਾ ਲਓ ਕੋਈ ਖੁਸ਼ ਨਹੀਂ ਹੈਗਾ। ਹਾਂਜੀ।
ਕੀ ਕਹਿੰਦੇ ਨੇ ਪਿੰਡ ਦੇ ਲੋਕ ਤੁਹਾਨੂੰ?
ਮਤਲਬ ਕਿ ਉਹਨਾਂ ਨੂੰ ਪਤਾ ਵੀ ਹੁੰਦਾ, ਆਪ ਮੈਨੂੰ ਮਤਲਬ ਬੁਲਾਉਂਦੇ ਨਹੀਂ ਆ, ਮਤਲਬ ਪਿੰਡ 'ਚ ਨਹੀਂ ਬੁਲਾਉਂਦੇ, ਮਤਲਬ ਕਿ ਮੂੰਹ 'ਤੇ ਨਹੀਂ ਕਹਿਣਾ ਵੀ ਤੇਰੀ ਵੀਡੀਓ। ਬਾਹਰ ਮਤਲਬ ਕਿ ਜਿੱਦਾਂ ਕੋਈ ਮੁੰਡਾ ਕਹਿ ਦਿੰਦਾ ਨਾ, ਮਤਲਬ ਕਿ ਆਹ ਦੇਖੋ ਤੁਹਾਡੇ ਪਿੰਡ ਦਾ ਮੁੰਡਾ ਦੀ ਵੀਡੀਓ, ਫਿਰ ਉੱਥੇ ਕਹਿਣਗੇ ਵੀ ਸਾਡਾ ਭਰਾ ਵਾ।
ਜੀ।
ਮਤਲਬ ਉਸ ਤਰ੍ਹਾਂ ਨਹੀਂ ਮੈਨੂੰ ਕਹਿਣਾ ਕਿ ਮੇਰਾ ਭਰਾ ਵਾ, ਬਾਹਰ ਜਾ ਕੇ ਕਹਿੰਦੇ ਕਿ ਮੇਰਾ ਭਰਾ ਵਾ।
ਜੀ।
ਹਾਂਜੀ।
ਜੀ, ਰਿਸ਼ਤੇਦਾਰ ਤੁਹਾਡੇ ਕੀ ਕਹਿੰਦੇ ਨੇ?
ਉਹ ਖੁਸ਼ ਹੈਗੇ ਸਾਰੇ ਰਿਸ਼ਤੇਦਾਰ।
ਜੀ।
ਹਾਂਜੀ, ਰਿਸ਼ਤੇਦਾਰ।
ਜੀ, ਨਵੀਂ ਵਹੁਟੀ ਲੈ ਕੇ ਕੀ ਕਹਿੰਦੇ ਨੇ ਤੁਹਾਡੇ ਰਿਸ਼ਤੇਦਾਰ?
ਨਵੀਂ ਵਹੁਟੀ ਨੂੰ ਕਹਿੰਦੇ ਆ ਕਿ ਮਤਲਬ ਕਿ ਮਤਲਬ ਕਿ ਸੋਹਣੀ ਆ, ਮਤਲਬ ਕਿ ਤੇਰੇ ਨਾਲ ਜੱਚਦੀ ਵਾ, ਤੂੰ ਇਹਦੇ ਨਾਲ ਜੱਚਦਾ, ਉਹ ਤੇਰੇ ਨਾਲ ਜੱਚਦੀ ਆ। ਹਾਂਜੀ।
ਜੀ, ਵੀਡੀਓ ਬਣਾਉਣ ਨੂੰ ਲੈ ਕੇ ਕੀ ਕਹਿੰਦੇ ਨੇ?
ਵੀਡੀਓ ਬਣਾਉਣ ਨੂੰ ਕਹਿੰਦੇ ਬਹੁਤ ਵਧੀਆ, ਹੋਰ ਬਣਾਇਆ ਕਰੋ ਵਧੀਆ। ਹਾਂਜੀ, ਬਹੁਤ ਮੈਸੇਜ ਆਉਂਦੇ ਆ ਕਿ ਵਧੀਆ ਵੀਡੀਓ ਬਣਾਇਆ ਕਰੋ।
ਜੀ।
ਹਾਂਜੀ, ਸਾਰੇ ਕਹਿੰਦੇ ਆ।
ਮੈਡਮ, ਪੇਕਾ ਪਰਿਵਾਰ ਤੁਹਾਡਾ ਕੀ ਕਹਿੰਦਾ ਫਿਰ ਤੁਹਾਨੂੰ ਜਦੋਂ ਵੀਡੀਓਸ ਬਣਾਉਂਦੇ ਹੋ ਤੁਸੀਂ?
ਹਾਂਜੀ, ਕਹਿੰਦੇ ਆ ਕਿ ਬਹੁਤ ਸੋਹਣੀਆਂ ਬਣਾਉਂਦੇ ਜੋ ਅਤੇ ਇਹਨਾਂ ਦੇ ਵੀਡੀਓ ਬਹੁਤ ਜਾਣੇ ਵੇਂਹਦੇ ਸਾਡੇ ਪਿੰਡ ਤੋਂ ਵੀ।
ਜੀ।
ਹਾਂਜੀ।
ਜੀ।
ਪਿੰਡ ਵਾਲੇ, ਮੈਂ ਗਈ ਸੀ ਪਿੰਡ ਤੇ ਕਹਿੰਦੇ ਸੀਗੇ ਤੁਸੀਂ ਬਹੁਤ ਵੀਡੀਓ ਪਾਉਂਦੇ ਜੇ, ਬਹੁਤ ਸੋਹਣੇ ਲੱਗਦੇ ਜੇ। ਹਾਂਜੀ।
ਜੀ ਜੀ। ਸਹੁਰਾ ਪਰਿਵਾਰ ਕਿਹੋ ਜਿਹਾ ਸਪੋਰਟ ਕਰ ਰਿਹਾ ਤੁਹਾਨੂੰ? ਸਹੁਰਾ ਪਰਿਵਾਰ ਸਪੋਰਟ ਕਰ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ, ਸਹੁਰਾ ਪਰਿਵਾਰ ਬਹੁਤ ਵਧੀਆ, ਮੰਮੀ ਪਾਪਾ ਬਹੁਤ ਪਿਆਰ ਕਰਦੇ ਵਾ। ਹਾਂਜੀ।
ਜਦੋਂ ਤੁਹਾਡਾ ਸਹੁਰਾ ਪਰਿਵਾਰ ਤੁਹਾਡੀ ਵੀਡੀਓ ਦੇਖਦਾ, ਕੀ ਕਹਿੰਦੇ ਨੇ ਤੁਹਾਨੂੰ ਸਾਡੇ ਸਹੁਰਾ ਮੰਮੀ ਪਾਪਾ?
ਹਾਂਜੀ, ਕਹਿੰਦੇ ਕਿ ਬਹੁਤ ਸੋਹਣੇ ਲੱਗਦੇ ਤੁਸੀਂ ਦੋਨੋਂ ਜਾਣੇ। ਹਾਂਜੀ।
ਜੀ ਜੀ। ਕਦੇ ਨੈਗੇਟਿਵ ਕਮੈਂਟ ਆਏ ਤੁਹਾਨੂੰ?
ਨਹੀਂ।
ਜੀ। ਬਾਈ ਜੀ, ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਹੈ, ਬਹੁਤ ਸਾਰੇ ਲੋਕ ਨੈਗੇਟਿਵ ਕਮੈਂਟ ਵੀ ਕਰਦੇ ਨੇ, ਪੋਜ਼ੀਟਿਵ ਕਮੈਂਟ ਵੀ ਕਰਦੇ ਨੇ।
ਨਹੀਂ ਸਰ, ਮੈਨੂੰ ਕਦੀ ਨੈਗੇਟਿਵ ਕਮੈਂਟ ਆਇਆ ਨਹੀਂ ਕਦੀ। ਹਾਂਜੀ। ਪਹਿਲੇ ਮੈਂ ਫਨੀ ਬਣਾਉਂਦਾ ਹੁੰਦਾ ਸੀ ਮਤਲਬ ਕਿ, ਅਤੇ ਫਿਰ ਥੋੜ੍ਹਾ ਵਾਈਫ ਨਾਲ ਹੋ ਗਿਆ, ਫਿਰ ਮੈਂ ਥੋੜ੍ਹੀਆਂ ਸੌਂਗ ਵਾਲੀਆਂ ਪਾਉਣ ਲੱਗ ਪਿਆ। ਹਾਂਜੀ।
ਫਨੀ ਵੀਡੀਓ ਬਣਾਉਣ ਦਾ ਕਿਵੇਂ ਸ਼ੌਂਕ ਆਇਆ ਸੀ ਤੁਹਾਡੇ ਮਨ ਦੇ ਵਿੱਚ?
ਮੈਨੂੰ ਸਰ ਸ਼ੁਰੂ ਤੋਂ, ਮੈਂ ਕਾਲਜ ਪੜ੍ਹਦਾ ਹੁੰਦਾ ਸੀ, ਉਦੋਂ ਵੀ ਮੇਰੀ ਐਕਟਿੰਗ ਹੁੰਦੀ ਸੀ, ਮਤਲਬ ਕਿ ਸ਼ੌਂਕ ਸੀ, ਮਤਲਬ ਪਿੰਡ ਵਗੈਰਾ ਹੀ ਮੈਂ ਡਰਾਮਾ ਡਰੂਮਾ ਮਤਲਬ ਕਰਦਾ ਸੀ ਜਿੱਦਾਂ ਮੇਲੇ ਵਗੈਰਿਆਂ 'ਚ।
ਜੀ
ਹਾਂਜੀ। ਅਤੇ ਸ਼ੁਰੂ ਤੋਂ ਸ਼ੌਂਕ ਸੀ ਮੈਨੂੰ।
ਜੀ ਜੀ।
ਹਾਂਜੀ।
ਮੈਡਮ, ਤੁਹਾਡੇ ਕੀ ਕੀ ਸ਼ੌਂਕ ਨੇ?
ਐਕਚੁਅਲੀ ਮੈਨੂੰ ਤਾਂ ਇੱਕੋ ਹੀ ਸ਼ੌਂਕ ਹੈ, ਮੈਂ ਬਿਊਟੀਸ਼ਨ ਦਾ ਕੀਤਾ, ਮੈਂ ਉਹੀ ਕਰਨਾ ਬਸ।
ਜੀ। ਵੀਡੀਓ ਬਣਾਉਣ ਦਾ ਸ਼ੌਂਕ ਨਹੀਂ?
ਹਾਂਜੀ।
ਹਸਬੈਂਡ ਨੇ ਹਜੇ ਦੋ ਮਹੀਨੇ ਵਿਆਹ ਹੋਏ ਨੂੰ, ਹਸਬੈਂਡ ਨੇ ਵੀਡੀਓ ਬਣਾਉਣ ਤੇ ਲਾਤਾ ਤੁਹਾਨੂੰ ਸੋਸ਼ਲ ਮੀਡੀਆ।
ਨਹੀਂ, ਪਹਿਲਾਂ ਇਹਨਾਂ ਨੂੰ ਸ਼ੌਂਕ ਸੀ, ਪਰ ਹੁਣ ਮੈਨੂੰ ਵੀ ਸ਼ੌਂਕ ਆ।
ਪਹਿਲੇ ਮੈਂ ਇਹ ਹੁਣ ਮੈਨੂੰ ਆਪ ਦਿਖਾਉਂਦੇ ਹੁੰਦੇ ਕਿ ਮਤਲਬ ਕਿ ਮੈਂ ਆਪਾਂ ਆਹ ਵੀਡੀਓ ਬਣਾਈਏ, ਮਤਲਬ ਸੌਂਗ ਵੀਡੀਓ ਲੈ ਕੇ ਆਉਂਦੇ ਆ, ਆਪਾਂ ਆਹ ਬਣਾਉਣੀ ਹੁਣ। ਪਹਿਲਾਂ ਇਹਨਾਂ ਨੂੰ ਕੋਈ ਸ਼ੌਂਕ ਨਹੀਂ ਸੀ ਹੈਗਾ। ਹਾਂਜੀ। ਅਤੇ ਹੁਣ ਮੈਨੂੰ ਆਪ ਸਗੋਂ ਕਹਿੰਦੇ ਹੁੰਦੇ ਕਿ ਆਪਾਂ ਆਹ ਵੀਡੀਓ ਬਣਾਉਂਦੇ, ਫਿਰ ਮੈਂ ਕਹਿੰਦਾ ਚਲੋ ਠੀਕ ਆ, ਬਣਾ ਲੈਂਦੇ ਹਾਂ। ਹਾਂਜੀ।
ਦੋ ਮਹੀਨੇ ਹੋ ਗਏ ਵਿਆਹ ਹੋਏ ਨੇ ਤੁਹਾਡੇ, ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ?
ਨਹੀਂ ਸਰ, ਵਧੀਆ ਚੱਲਦੀ ਪਈ ਹੈ। ਕਹਿੰਦੇ ਨਾ ਕਿ ਵਿਆਹ ਕਰਾ ਕੇ ਉਹ ਬੜੀਆਂ ਮੁਸ਼ਕਿਲਾਂ ਹੁੰਦੀਆਂ, ਕਦੀ ਕੁਛ ਹੋ ਜਾਂਦਾ, ਮਤਲਬ ਕਿ ਪਾਬੰਦੀ ਹੋ ਜਾਂਦੀ ਆ। ਮੈਨੂੰ ਸਰ ਇਹੋ ਜਿਹਾ ਕੋਈ ਫੀਲ ਨਹੀਂ ਹੁੰਦਾ।
ਜੀ ਜੀ।
ਹਾਂਜੀ।
ਮੈਡਮ, ਤੁਹਾਡੀ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਹੁਣ ਵਿਆਹ ਤੋਂ ਬਾਅਦ?
ਹਾਂਜੀ, ਵਧੀਆ ਵਾ। ਪਹਿਲਾਂ ਵੀ ਵਧੀਆ ਸੀ, ਹੁਣ ਵੀ ਵਧੀਆ ਵਾ।
ਜੀ
ਜ਼ਿਆਦਾ ਵਧੀਆ ਹੁਣ ਹੀ ਵਧੀਆ ਵਾ, ਪਹਿਲਾਂ ਵੀ ਵਧੀਆ ਸੀ, ਬਟ ਠੀਕ ਆ, ਦੋਨੋਂ ਠੀਕ ਹੀ।
ਜੀ।
ਹਾਂਜੀ।
ਬਾਈ ਤੁਹਾਡੇ ਸ਼ਰਮਾਂਦੇ ਬਹੁਤ ਆ ਜੀ ਕੈਮਰੇ ਮੂਹਰੇ ਆਉਣ ਤੋਂ, ਹਜੇ ਤੁਸੀਂ ਕਹਿੰਦੇ ਹੋ ਕਿ ਮੈਂ ਵੀਡੀਓ ਬਣਾਉਣ ਤੇ ਲਾਣਾ ਇਹਨਾਂ ਨੂੰ।
ਨਹੀਂ ਸਰ, ਉਹ ਵੈਸੇ ਹੀ ਥੋੜ੍ਹਾ ਮੈਡਮ ਸਾਹਮਣੇ ਡੇ ਹੈ ਨਾ। ਹਾਂਜੀ, ਹੋਰ ਕੋਈ ਗੱਲ ਨਹੀਂ ਹੈਗੀ।
ਜੀ ਜੀ।
ਹਾਂਜੀ।
ਦੋਨਾਂ ਚੋਂ ਲੜਾਕਾ ਕੌਣ ਹੈ ਤੁਹਾਡੇ?
ਮੈਂ ਹੀ ਹਾਂ ਸਰ ਜੀ। ਹਾਂਜੀ।
ਇਹ ਲੜਦੇ ਕਾਹਤੋਂ ਨੇ ਤੁਹਾਡੇ ਨਾਲ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਲੜਾਕਾ ਹੈ, ਲੜਦੇ ਵੀ ਹੈ ਤੁਹਾਡੇ ਨਾਲ?
ਨਹੀਂ ਲੜਦੇ, ਜਦੋਂ ਮੈਂ ਕਹਿਣਾ ਕਿ ਕਿਤੇ ਚੱਲੀਏ, ਛੇਤੀ ਜਾਂਦੇ ਨਹੀਂ ਆ।
ਜੀ।
ਬਸ ਹਾਂਜੀ, ਇਸੇ ਗੱਲ ਤੋਂ। ਕੁਝ
ਕੀ ਕਹਿੰਦੇ ਕਿ ਉਸ ਟਾਈਮ ਫਿਰ ਤੁਹਾਨੂੰ ਜਦੋਂ ਤੁਸੀਂ ਕਹਿੰਦੇ ਕਿ ਆਪਾਂ ਜਾਣਾ ਕਿਤੇ,
ਕਹਿੰਦੇ ਕਿ ਨਹੀਂ ਜਾਣਾ, ਬਾਅਦ 'ਚੋਂ ਜਾਵਾਂਗੇ, ਤੁਸੀਂ ਇਕੱਲੇ ਚੱਲ ਜਾਓ, ਇੱਦਾਂ ਬਸ।
ਫਿਰ ਗੁੱਸਾ ਕਿੰਨਾ ਕੁ ਆਉਂਦਾ ਤੁਹਾਨੂੰ ਫਿਰ?
ਨਹੀਂ, ਗੁੱਸਾ ਨਹੀਂ ਆਉਂਦਾ, ਫਿਰ ਮੈਂ ਰੋਣ ਡੈ ਪੈਂਦੀ ਹਾਂ।
ਹਾਂਜੀ, ਬਸ।
ਚਲੋ ਇਹਨਾਂ ਦੀਆਂ ਤਿੰਨ ਚੰਗੀਆਂ ਆਦਤਾਂ ਤੇ ਤਿੰਨ ਮਾੜੀਆਂ ਆਦਤਾਂ ਦੱਸ ਦਿਓ ਫਿਰ।
ਹਮ, ਮਾੜੀ ਕੋਈ ਵੀ ਨਹੀਂ ਆ, ਸਾਰੀਆਂ ਚੰਗੀਆਂ ਵਾ।
ਨਹੀਂ, ਮਾੜੀ ਤਾਂ ਮਾੜੀ ਹੁਣੇ ਤਾਂ ਤੁਸੀਂ ਕਿਹਾ ਕਿ ਮੈਂ ਕਿਤੇ ਕੰਮਾਂ ਜਲਦੀ ਜਾਂਦੇ ਨਹੀਂ ਹੋ, ਤੁਸੀਂ ਕਹਿੰਦੇ ਕੋਈ ਮਾੜੀ ਆਦਤ ਹੈ ਨਹੀਂ।
ਇਹ ਜਲਦੀ ਉੱਠਦੇ ਨਹੀਂ ਇਸ ਵਕਤੇ।
ਜੀ।
ਹਾਂਜੀ, ਤੇ ਮੈਂ ਚਾਹ ਲੈ ਕੇ ਖੜੀ ਹੁੰਦੀ ਆ, ਉੱਠਦੇ ਨਹੀਂ, ਪੀਂਦੇ ਨਹੀਂ ਆ ਜਲਦੀ, ਠੰਡੀ ਕਰ ਲੈਂਦੇ ਵਾ।
ਜੀ, ਤੇ ਤੀਜੀ?
ਹਾਂਜੀ। ਤੀਜੀ, ਮੈਂ ਨਹਾਉਣ ਜਾਣਾ ਹੁੰਦਾ ਪਹਿਲਾਂ ਤੇ ਪਹਿਲਾਂ ਚੱਲ ਜਾਂਦੇ ਆ।
ਜੀ। ਤੇ ਤਿੰਨ ਚੰਗੀਆਂ ਆਦਤਾਂ ਵੀ ਦੱਸ ਦਿਓ ਹੁਣ ਬਾਈ ਜੀ ਉਹਨਾਂ ਦੀਆਂ।
ਹਾਂਜੀ, ਬਸ। ਚੰਗੀਆਂ, ਖਾਣ ਨੂੰ ਮੇਰੇ ਲਈ ਰੋਜ਼ ਲੈ ਕੇ ਆਉਂਦੇ ਆ।
ਜੀ।
ਹਾਂਜੀ, ਤੇ ਹੈਲਪ ਵੀ ਕਰਾਉਂਦੇ ਵਾ।
ਜੀ।
ਹਾਂਜੀ, ਤੇ ਤੀਜੀ, ਖਿਆਲ ਰੱਖਦੇ ਵਾ।
ਤੇ ਤੀਜੀ? ਜੀ।
ਹਾਂਜੀ।
ਬਾਈ ਜੀ, ਤੁਸੀਂ ਵੀ ਦੱਸੋ ਤਿੰਨ ਚੰਗੀਆਂ ਆਦਤਾਂ ਤੇ ਤਿੰਨ ਮਾੜੀਆਂ ਆਦਤਾਂ ਇਹਨਾਂ ਦੀਆਂ।
ਮੇਰੇ ਤਾਂ ਸਾਰੇ ਠੀਕ ਹੈ, ਚੰਗੀ ਹੈ, ਮਾੜੀ ਕੁਛ ਨਹੀਂ ਆਦਤ ਕਰਦੀ। ਮੈਂ ਹੀ ਇਹਨਾਂ ਨਾਲ ਨਾਰਾਜ਼ ਹੁੰਦਾ, ਇਹ ਨਹੀਂ ਹੁੰਦੇ।
ਜੀ।
ਚੰਗੀ ਸਵਾਰੀ ਨੂੰ ਘਰ ਵਾਲਾ ਚੰਗਾ ਮਿਲਿਆ। ਹਾਂਜੀ।
ਚਲੋ ਤਿੰਨ ਚੰਗੀਆਂ ਆਦਤਾਂ ਤਾਂ ਦੱਸੋ ਬਾਈ ਜੀ ਫਿਰ ਤੁਸੀਂ, ਮਾੜੀ ਤਾਂ ਹੁਣ ਕਹਿੰਦੇ ਨਹੀਂ ਕੋਈ ਹੈਗੀ।
ਚੰਗੀਆਂ ਆਦਤਾਂ ਸਰ ਇਹੀ ਆ ਕਿ ਮਤਲਬ ਕਿ ਤੁਹਾਨੂੰ ਪਤਾ ਘਰ 'ਚ ਅੱਜ ਕੱਲ੍ਹ ਕੀ ਹਿਸਾਬ ਮਾਹੌਲ ਚੱਲਦਾ ਕਿ ਮਤਲਬ ਕਿ ਸੱਸ ਦੀ ਅਤੇ ਨੂੰਹ ਦੀ ਬਣਦੀ ਨਹੀਂ ਹੈ ਨਾ। ਮਤਲਬ ਕਿ ਇਹਨਾਂ ਮੇਰੀ ਮੰਮੀ ਨਾਲ ਬਹੁਤ ਕਰਦੇ, ਮਤਲਬ ਕਿ ਉਹਨਾਂ ਦੀ ਹਰ ਇੱਕ ਕਹਿਣਾ ਮੰਨਦੇ ਆ, ਜੋ ਉਹ ਕਹਿੰਦੇ ਉਹ ਕਰਦੇ ਆ। ਹਾਂਜੀ, ਅਤੇ ਮੈਨੂੰ ਇਹ 'ਚ ਹੀ ਇਹ 'ਚ ਹੀ ਖੁਸ਼ੀ ਇੰਨੀ ਆ ਕਿ ਮਤਲਬ ਕਿ ਇਹਨਾਂ ਦੋਨਾਂ ਦੀ ਬਣੀ ਆ ਜਿੱਦਾਂ ਇਹ। ਹਾਂਜੀ, ਅਤੇ ਮੰਮੀ ਦੀ ਪਸੰਦ ਦੀ, ਨਾਲੇ ਉਹਨਾਂ ਨੂੰ ਮੰਨ ਲਓ ਕੁਛ ਕਹਿਣਗੇ ਤਾਂ ਉਹਨਾਂ ਨੂੰ ਝੱਲਣਾ ਪੈਣਾ।
ਮੰਮੀ ਦੀ ਪਸੰਦ ਦੀ ਕੁੜੀ ਤਾਂ ਕਰਕੇ ਬਣਦੀ ਆ?
ਹਾਂਜੀ, ਉਹਨਾਂ ਨੇ ਪਸੰਦ ਕੀਤੀ ਸੀ, ਉਹ ਗਏ ਸੀ, ਤੁਹਾਨੂੰ ਦੱਸਿਆ ਸੀ, ਅਤੇ ਉਹ ਪਸੰਦ ਕਰ ਆਏ। ਮੈਨੂੰ ਉਹਨਾਂ ਨੇ ਫੋਟੋ ਘੱਲੀ ਸੀ ਇਹਨਾਂ ਦੀ ਵੀ ਕੁੜੀ ਦੇਖ ਲਈ ਤੇਰੇ ਲਈ।
ਮੈਡਮ, ਤੁਹਾਡਾ ਨੂੰਹ ਸੱਸ ਦਾ ਇੰਨਾ ਪਿਆਰ ਕਿਵੇਂ? ਬਾਈ ਜੀ ਫੋਨ ਕਰ ਲੈਣਾ।
ਮਤਲਬ ਬਹੁਤ ਪਿਆਰ ਕਰਦੇ ਆ ਮੰਮੀ ਜੀ ਮੈਨੂੰ, ਤੇ ਵੈਸੇ ਹੀ ਬਹੁਤ ਪਿਆਰ ਆ, ਮੈਂ ਬਹੁਤ ਪਿਆਰ ਕਰਦੀ ਮੰਮੀ ਜੀ ਨੂੰ।
ਜੀ।
ਹਾਂਜੀ।
ਡਾਂਟਦੇ ਵਗੈਰਾ ਵੀ ਹੁੰਦੇ ਤੁਹਾਨੂੰ ਗਲਤੀ ਕਰ ਜਿਓ ਤੇ ਤੁਸੀਂ? ਨਹੀਂ।
ਨਹੀਂ, ਹਜੇ ਤੱਕ ਨਹੀਂ ਡਰਦੇ।
ਜੀ।
ਹਾਂਜੀ।
ਜੀ।
ਹਾਂਜੀ।
ਮਾਵਾਂ ਵਾਂਗੂ ਸਮਝਾਉਂਦੇ ਨੇ ਫਿਰ ਤੁਹਾਨੂੰ ਜੇ ਗਲਤੀ ਕਰ ਲੈਂਦੇ ਹੋ?
ਹਾਂਜੀ, ਮੰਮੀ ਵਾਂਗੂ ਸਮਝਾਉਂਦੇ ਆ। ਹਾਂਜੀ।
ਜੀ। ਜੀ। ਭਵਿੱਖ ਨੂੰ ਲੈ ਕੇ ਕੀ ਸ਼ੌਂਕ ਨੇ ਤੁਹਾਡੇ, ਕੀ ਸੁਪਨੇ ਨੇ?
ਹੂੰ।
ਦੱਸੋ ਦੱਸੋ
ਜੀ।
ਕੀ ਦੱਸਾਂ?
ਜੀ।
ਦੱਸੋ।
ਬਾਈ ਜੀ, ਕੀ ਸ਼ੌਂਕ ਨੇ ਤੁਹਾਡੇ ਭਵਿੱਖ ਨੂੰ ਲੈ ਕੇ?
ਇਹੀ ਸ਼ੌਂਕ ਸੀ ਸਰ।
ਜੀ।
ਹਾਂਜੀ, ਮੈਂ ਕੰਮ ਵੀ ਕਰਦਾ ਸਰ, ਮਤਲਬ ਜਾਂ ਅਜੇ ਮਤਲਬ ਕਿ ਇਹਨਾਂ ਨੂੰ ਪਤਾ ਨਹੀਂ ਹੈਗਾ। ਮੈਂ ਮੀਡੀਆ ਵਾਲਿਆਂ ਨੂੰ, ਜਿਹੜੇ ਮੰਨ ਲਓ ਫੈਨਸ ਵੇਖਦੇ ਵੀਡੀਓ, ਉਹਨਾਂ ਨੂੰ ਪਤਾ ਮੈਂ ਕਾਰਪੈਂਟਰ ਦਾ ਕੰਮ ਕਰਦਾ ਵਾਂ।
ਜੀ।
ਹਾਂਜੀ, ਮੈਂ ਉਹ ਵੀ ਕੰਮ ਕਰਦਾ ਨਾਲ। ਹਾਂਜੀ, ਸੱਤ ਅੱਠ ਸਾਲ ਹੋ ਗਏ ਮੈਨੂੰ ਉਹ ਵੀ ਕੰਮ ਕਰਦਿਆਂ ਨਾਲ।
ਜੀ। ਜੀ।
ਹਾਂਜੀ।
ਬਾਈ ਜੀ, ਜਦੋਂ ਤੁਹਾਡੇ ਫੈਨਸ ਤੁਹਾਨੂੰ ਮਿਲਦੇ ਨੇ, ਕੀ ਕਹਿੰਦੇ ਨੇ ਤੁਹਾਨੂੰ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਨੇ ਫਿਰ?
ਸਰ, ਮੈਂ ਤੁਹਾਨੂੰ ਕਹਿੰਦਾ ਪਿਆ ਕਿ ਉਹ ਮੇਰੇ ਕੋਲ ਆਉਂਦੇ ਨੇ, ਮਤਲਬ ਹੱਥ ਹੁੱਥ ਮਿਲਾ ਕੇ ਜਾਂਦੇ ਨੇ, ਹਾਲ ਚਾਲ ਪੁੱਛ ਕੇ ਜਾਂਦੇ ਨੇ। ਅਤੇ ਬਾਕੀ ਮੈਨੂੰ ਪਿੰਡ 'ਚੋਂ ਕੋਈ ਨਹੀਂ ਸਰ ਸਪੋਰਟ ਕਰਦਾ। ਸਰ ਕਹਿੰਦੇ ਹੁੰਦੇ ਨਾ ਕਿ ਉਹ ਮਤਲਬ ਕਿ ਸੜਦੇ ਸਾਰੇ, ਜਿੱਦਾਂ ਕਿ ਹੈ ਨਾ ਜੀ, ਉਹੀ ਹਿਸਾਬ ਹੈ ਉਹਨਾਂ ਦਾ।
ਜੀ।
ਹਾਂਜੀ, ਉਹ ਕੋਈ ਖੁਸ਼ ਨਹੀਂ ਹੈਗਾ। ਹਾਂਜੀ।
ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਕਿਸੇ 'ਚ ਹੁਨਰ ਹੈਗਾ ਵਾ, ਕਿਸੇ ਵੀ ਮੰਨ ਲਓ ਕਿ ਕੋਈ ਵੀ ਹੈਗਾ, ਉਹਨੂੰ ਦਿਖਾਉਣਾ ਚਾਹੀਦਾ ਵਾ, ਕਰਕੇ ਵਿਖਾਉਣਾ ਚਾਹੀਦਾ ਵਾ। ਰੱਬ ਆਪੇ ਬਾਂਹ ਫੜਦਾ ਵਾ। ਹਾਂਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦਾ।
Thank you sir.
Thank you sir.
ਸੋ ਬਹੁਤ ਹੀ ਪਿਆਰੇ couple ਦੇ ਨਾਲ ਤੁਹਾਡੀ ਗੱਲਬਾਤ ਕਰਵਾਈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।